ਉਹ RSS ਨੇ ਮੋਦੀ ਦਾ ਇੱਕ, ਮੋਦੀ ਤਾਂ ਉਹਨਾਂ ਦੀ ਨਰਦ ਆ, ਮੋਦੀ ਕੁਛ ਨਹੀਂ ਹੈ, RSS ਦੀ ਗੇਮ ਆ ਸਾਰੀ।
ਇਹ ਜ਼ਮੀਨ ਹੈ ਸਾਡੀ, ਅਸੀਂ ਨਹੀਂ ਦੇਵਾਂਗੇ, ਚਾਹੇ ਸਰਕਾਰ ਕਿੰਨੀ ਓ ਜ਼ੋਰ ਲਾ ਲੇ, ਆਪਦੀ ਜ਼ਮੀਨ ਕੰਨੀ ਅਸੀਂ ਨਹੀਂ ਇਹਨਾਂ ਨੂੰ ਝਾਕਣ ਦੇਵਾਂਗੇ। ਸਰਕਾਰ ਕਿਸਾਨਾਂ ਦੀ ਤਾਂ ਅਣਗੌਲੀ ਜੀ, ਇਹ ਗੱਲੇ ਨਹੀਂ ਕਰਦਾ ਕਿਸਾਨਾਂ ਦੀ ਤਾਂ। ਜੀਭ ਥੱਲੇ ਰੱਖਣ ਵਾਲੀਆਂ ਉਹਨੂੰ ਤਾਂ ਸਰਕਾਰ ਪਾਸ ਕਰਕੇ ਭੇਜਦੀ ਹੈ।
ਮੋਦੀ ਨੂੰ ਕਹਿਣਾ ਚਾਹੀਦਾ ਵੀ ਬਹਿ ਜਾ ਸੁੱਖ ਸ਼ਾਂਤੀ ਨਾਲ, ਨਹੀਂ ਬਹਿੰਦਾ ਤੇ ਫਿਰ ਕੰਮ ਵਧੂਗਾ।
ਹਾਂਜੀ। ਸ਼ੰਭੂ ਬਾਰਡਰ ਦੇ ਉੱਤੇ ਖੜ੍ਹੇ ਹਾਂ ਅਤੇ ਇੱਥੇ ਧਰਨਾ ਲੱਗਿਆ ਹੋਇਆ। ਇਹ ਧਰਨੇ ਦੇ ਵਿੱਚ ਬਜ਼ੁਰਗ ਬਾਪੂ ਜੀ ਨੇ ਜਿਹੜੇ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਧਰਨੇ ਦੇ ਵਿੱਚ ਪਹੁੰਚੇ ਨੇ ਅਤੇ ਇੱਥੋਂ ਪਤਾ ਲੱਗਦਾ ਕਿ ਅਸੀਂ ਕਿੰਨੇ ਜਜ਼ਬੇ ਵਾਲੇ ਲੋਕ ਹਾਂ, ਜਿਹੜੇ ਪੰਜਾਬੀ ਹਾਂ, ਕਿੰਨੇ ਜਜ਼ਬੇ ਵਾਲੇ ਲੋਕ ਨੇ ਅਤੇ ਕਿੰਨੇ ਠਰਮੇ ਵਾਲੇ ਲੋਕ ਨੇ। ਇੱਥੇ ਹਮਲੇ ਹੋ ਰਹੇ ਨੇ ਅੱਗੇ ਨੌਜਵਾਨਾਂ 'ਤੇ, ਬੀਬੀਆਂ 'ਤੇ, ਅੱਗੇ ਹਰਿਆਣਾ ਸਰਕਾਰ ਹਮਲੇ ਕਰ ਰਹੀ ਹੈ। ਇਸ ਦੇ ਬਾਵਜੂਦ ਵੀ ਮਤਲਬ ਸਬਰ ਰੱਖਿਆ ਹੋਇਆ ਅਤੇ ਅੱਗੇ ਤੋਂ ਪ੍ਰਦਰਸ਼ਨ ਨਹੀਂ ਕਰ ਰਹੇ। ਨੌਜਵਾਨ ਆਪਣੇ ਆਗੂਆਂ ਦੇ ਇਹ ਹੁਕਮਾਂ ਦੇ ਉੱਤੇ ਖੜ੍ਹੇ ਨੇ ਕਿ ਜਿਵੇਂ ਸਾਡੇ ਆਗੂਆਂ ਦਾ ਹੁਕਮ ਹੋਵੇਗਾ ਉਵੇਂ ਹੋਵੇਗਾ। ਅਤੇ ਅਸੀਂ ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਤਰਨ ਤਾਰਨ ਇਲਾਕੇ ਤੋਂ ਆਏ ਨੇ ਅਤੇ ਧਰਨੇ ਦੇ ਵਿੱਚ ਸਹਿਯੋਗ ਕਰਨ ਲਈ ਆਏ ਨੇ। ਕੀ ਕਹਿਣਾ ਚਾਹੋਗੇ ਬਾਪੂ ਜੀ?
ਇਹ ਬਹੁਤ ਬਹੁਤ ਮੁਸ਼ਕਲ ਦੇ ਨਾਲ ਆਏ ਆ, ਬਹੁਤ ਤੰਗੀ ਦੇ ਨਾਲ।
ਅੱਛਾ ਜੀ। ਅਤੇ ਆਪਾਂ ਹੁਣ ਧਰਨੇ ਦੇ ਵਿੱਚ ਇੱਥੇ ਹੱਕ ਮਨਾਉਣ ਆਏ ਹਾਂ।
ਹੱਕ ਮਨਾਉਣਾ ਆ, ਹੱਕ ਲੈ ਕੇ ਜਾਣਾ,
ਹਾਂ। ਅਤੇ ਆਪਾਂ ਲਾ ਲਈਏ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਬਜ਼ੁਰਗ ਆਪਣਾ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਉਰੇ ਪਹੁੰਚੇ ਨੇ।
ਵੀ ਸਾਰੀਆਂ ਮੰਗਾਂ ਲੈ ਕੇ ਜਾਣਾ।
ਹੂੰ।
ਜਿੰਨਾ ਚਿਰ ਦਿੰਦੇ ਨਹੀਂ ਓਨਾ ਚਿਰ ਨਹੀਂ ਉੱਠਣਾ, ਭਾਵੇਂ 6 ਮਹੀਨੇ ਲੱਗ ਜਾਣ ਭਾਵੇਂ।
ਹੂੰ। ਅੱਛਾ ਜੀ, ਹੋਰ ਕੀ ਕਹਿਣਾ ਚਾਹੋਗੇ?
ਠੀਕ ਆ ਨਾ। ਵੀ ਹੋਰ ਵੀ ਇੱਕ ਪੈਨਸ਼ਨ ਵੀ ਵਧਣੀ ਚਾਹੀਦੀ ਆ।
ਨੌਜਵਾਨਾਂ ਨੂੰ ਕੀ ਅਪੀਲ ਹੈ ਜੀ?
ਹੈਂ,
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨੌਜਵਾਨ ਵੀ ਸਾਰੇ ਵਿਚਾਰੇ ਬਜ਼ੁਰਗ ਵੀ, ਬੀਬੀਆਂ ਵੀ, ਮਾਈਆਂ ਵੀ, ਸਾਰੇ ਬਜ਼ੁਰਗ ਵੀ ਅਤੇ ਸਾਰੇ ਵਿਚਾਰੇ ਤੰਗੀ ਨਾਲ ਹੀ ਆਏ ਆ। ਠੀਕ ਆ ਨਾ।
ਇਹ ਤੁਸੀਂ ਮਤਲਬ ਕਿ ਇਹ ਮੈਂ ਹੀ ਕਹਿਣਾ ਚਾਹੂੰਗਾ ਬਜ਼ੁਰਗਾਂ ਨੂੰ ਦੇਖ ਕੇ ਕਿ ਜਦੋਂ ਹੈਂਡੀਕੈਪਟ ਬੰਦੇ ਬਜ਼ੁਰਗ ਆਹ ਉਮਰ ਦੇ ਵਿੱਚ ਇੱਥੇ ਪਹੁੰਚੇ ਨੇ ਧਰਨੇ ਦੇ ਵਿੱਚ, ਤਾਂ ਨੌਜਵਾਨਾਂ ਨੂੰ ਵੀ ਕਿਤੇ ਨਾ ਕਿਤੇ ਸੋਚਣਾ ਚਾਹੀਦਾ, ਉਹਨਾਂ ਨੂੰ ਵੀ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਆਪਣੇ ਬਜ਼ੁਰਗਾਂ ਦੀ ਅਤੇ ਆਪਣੇ ਹੋਂਦ ਦੀ ਰਾਖੀ ਲਈ ਇੱਥੇ ਪਹੁੰਚਣਾ ਚਾਹੀਦਾ।
ਚਾਹੀਦਾ ਤੇ ਵੱਧ ਤੋਂ ਵੱਧ ਸਹਿਯੋਗ ਦੇਣ।
ਹਾਂਜੀ। ਅਤੇ ਆਪਣੇ ਖੱਟਰ ਸਰਕਾਰ ਨੂੰ ਹਮਲੇ ਕਰ ਰਹੀ ਹੈ, ਉਹਨੂੰ ਵੀ, ਮੋਦੀ ਨੂੰ ਕੀ ਕਹਿਣਾ ਚਾਹੋਗੇ?
ਮੋਦੀ ਨੂੰ ਕਹਿਣਾ ਚਾਹੀਦਾ ਵੀ ਬਹਿ ਜਾ ਸੁੱਖ ਸ਼ਾਂਤੀ ਨਾਲ, ਨਹੀਂ ਬਹਿੰਦਾ ਤੇ ਫਿਰ ਕੰਮ ਵਧੂਗਾ।
ਹਾਂਜੀ।
ਠੀਕ ਆ ਨਾ, ਇਹਦੋਂ ਵੀ ਜ਼ਿਆਦਾ ਕੰਮ ਤੇਜ਼ ਹੋਊਗਾ।
ਆਪਣੇ ਜਿਹੜੇ ਨੌਜਵਾਨ ਨੇ ਜਾਂ ਆਪਣੇ ਆਗੂ ਨੇ, ਉਹ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਨੇ। ਹਜੇ ਤੱਕ ਮਤਲਬ ਆਪਣੇ ਕੋਈ ਵੀ ਜਵਾਬ ਨਹੀਂ ਦਿੱਤਾ। ਜੇ ਐਤਵਾਰ, ਹਾਂ,
ਨਹੀਂ ਦਿੱਤਾ, ਨਹੀਂ ਦਿੱਤਾ ਅਜੇ ਤਾਈਂ, ਅਜੇ ਤਾਈਂ ਕੋਈ ਜਵਾਬ ਨਹੀਂ ਦੇਣ ਡਏ।
ਜੇ ਐਤਵਾਰ ਜੇ
ਸੋ ਬੰਬ ਸੁੱਟਣ ਡਏ ਗਾੜੀਆਂ ਤੇ ਅਥਰੂ ਗੈਸ ਤੇ
ਹੂੰ।
ਬੁਰੀ ਤਰ੍ਹਾਂ ਮਾਰਨ ਡਏ, ਪਤਾ ਨਹੀਂ ਕਿੰਨੇ ਜ਼ਖਮੀ ਕਰ ਘੱਤੇ ਇਹਨਾਂ ਨੇ।
ਉਹ ਕਹਿ ਰਹੇ ਨੇ ਵੀ ਜੇ ਐਤਵਾਰ ਨੂੰ ਨਾ ਕੋਈ ਹੱਲ ਬਣਿਆ ਤਾਂ ਅਸੀਂ ਬਾਰਡਰ ਪੱਟਾਂਗੇ, ਬਾਰਡਰ ਝੋਕ ਕੇ ਅਸੀਂ ਅੱਗੇ ਨਿਕਲਾਂਗੇ।
ਵੀ ਕੰਮ ਇਹਦੋਂ ਜ਼ਿਆਦਾ ਹੋਰ ਤਿੱਖਾ ਹੋਊਗਾ। ਆਹੋ।
ਉਹ ਸੋਚਣਾ ਚਾਹੀਦਾ ਸਰਕਾਰ ਨੂੰ ਕਿ ਇਹ ਜਿਹੜੇ ਬਜ਼ੁਰਗ ਨੇ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਇੱਥੇ ਪਹੁੰਚੇ ਨੇ। ਆਪਾਂ ਹੋਰ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਕਹਿਣਾ ਜੀ?
ਠੀਕ ਹੈ ਜੀ, ਅਸੀਂ ਤਾਂ ਕਹਿੰਦੇ ਆ ਵੀ ਸਾਡੇ ਹੱਕ ਸਾਨੂੰ ਦੇਵੇ ਸਰਕਾਰ, ਸਾਨੂੰ ਦਿੱਲੀ ਜਾਣ ਦੀ ਲੋੜ ਹੀ ਨਹੀਂ। ਕਿਉਂ ਅਸੀਂ ਕੋਈ ਧਰਨੇ ਲਾਈਏ? ਪਹਿਲਾਂ ਅਸੀਂ ਇਹਨਾਂ ਨੇ ਹੀ ਠਾਲ ਤੇ, ਜੇ ਪਹਿਲਾਂ ਸਾਡੇ ਨੂੰ ਲਿਖ ਕੇ ਦਿੰਦੇ ਜਾਂ ਕੋਈ ਅਸੀਂ ਹੋਰ 2 ਮਹੀਨੇ ਸਾਲ ਬਹਿੰਦੇ, ਹੁਣ ਉਰੇ ਵੀ ਬੈਠਾਂਗੇ ਹੀ।
ਹੂੰ ਹੂੰ
ਅਸੀਂ ਹੁਣ ਵੀ ਲਿਖ ਕੇ ਹੀ ਲਿਖਤੀ ਰੂਪ ਚ ਲੈ ਕੇ ਜਾਵਾਂਗੇ ਇਹਨਾਂ ਤੋਂ, ਪਹਿਲਾਂ ਵਾਂਗੂ ਨਹੀਂ ਹੁਣ ਅਸੀਂ ਸਾਰ ਕੇ ਜਾਂਦੇ।
ਹੂੰ
ਚਾਹੇ ਸਾਨੂੰ ਸਾਲ 2 ਸਾਲ 6 ਮਹੀਨੇ ਬੈਠਾਂਗੇ ਜਿੰਨਾ ਚਿਰ ਨਹੀਂ ਸਰਕਾਰ, ਪਰ ਅਸੀਂ ਜਿਹੜੀਆਂ ਸਾਡੀ ਮਾਂ ਇਹ ਜ਼ਮੀਨ ਹੈ ਸਾਡੀ, ਅਸੀਂ ਨਹੀਂ ਦੇਵਾਂਗੇ, ਚਾਹੇ ਸਰਕਾਰ ਕਿੰਨੀ ਓ ਜ਼ੋਰ ਲਾ ਲੇ, ਆਪਦੀ ਜ਼ਮੀਨ ਕੰਨੀ ਅਸੀਂ ਨਹੀਂ ਇਹਨਾਂ ਨੂੰ ਝਾਕਣ ਦੇਵਾਂਗੇ ਸਰਕਾਰ ਨੂੰ।
ਮੋਦੀ ਸਰਕਾਰ ਹੈ ਜਿਹੜੀ ਜਾਂ ਮੋਦੀ ਹੈ, ਕੋਆਪਰੇਟਿਵ ਘਰਾਣਿਆਂ ਦੀ ਉਹ ਗੱਲ ਕਰਦਾ, ਕਿਸਾਨਾਂ ਦੀ ਗੱਲ ਕਿਤੇ ਨਾ ਕਿਤੇ ਅਣਗੌਲੀ ਕਰ ਦਿੰਦਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਕਿਸਾਨਾਂ ਦੀ ਤਾਂ ਅਣਗੌਲੀ ਜੀ, ਇਹ ਗੱਲੇ ਨਹੀਂ ਕਰਦਾ ਕਿਸਾਨਾਂ ਦੀ ਤਾਂ।
ਹੂੰ
ਇਹ ਤਾਂ ਆਹ ਦੇਖੋ ਤੁਸੀਂ ਆਮ ਕੈਂਪਾਂ 'ਚ ਗੋਲੀਆਂ ਜੀਭ ਥੱਲੇ ਰੱਖਣ ਵਾਲੀਆਂ, ਉਹਨੂੰ ਤਾਂ ਸਰਕਾਰ ਪਾਸ ਕਰਕੇ ਭੇਜਦੀ ਹੈ।
ਹੂੰ
ਲੋਕਾਂ ਨੂੰ ਮਾਰਨ ਵਾਲੀ ਚੀਜ਼ ਆ ਜਿਹੜੀ ਵੀ ਵੇਚੋ ਇਹ ਵਧੀਆ, ਲੋਕ ਮੁੰਡੇ ਉਹਨਾਂ ਨਾਲ ਮਰ ਰਹੇ ਨੇ।
ਹੂੰ
ਜਿਹੜੀ ਕੋਈ ਖਾਣ ਵਾਲੀ ਬਚਾਉਣ ਵਾਲੀ ਚੀਜ਼ ਆ, ਬੁੱਢਿਆਂ ਦੇ ਬਜ਼ੁਰਗਾਂ ਦੇ ਫੀਮ ਜਾਂ ਮਾੜੀ ਮੋਟੀ ਭੁੱਕੀ ਨਸ਼ਾ ਖਾ ਕੇ ਬੰਦਾ ਕੰਮ ਵੀ ਕਰੇ, ਸਰੀਰ ਵੀ ਬਚਦਾ, ਉਹਨੂੰ ਇਹ ਨਸ਼ਾ ਦੱਸਦੇ ਨੇ।
ਹੂੰ
ਦੇਖੋ ਇਦੋਂ ਉੱਤੋਂ ਦੀ ਹੋਰ ਸਰਕਾਰ ਸਾਨੂੰ ਮਾਰਨ ਤੋਂ ਵੱਡੀ ਗੱਲ ਹੋਰ ਕਰੂਗੀ ਵੀ ਕੀ?
ਜਿਹੜੀ ਖੱਟਰ ਸਰਕਾਰ ਬੰਬ ਸੁੱਟ ਰਹੀ ਹੈ, ਇਹ ਆਪਣੇ ਇਲਾਕੇ ਦੇ ਵਿੱਚ ਪੰਜਾਬ ਦੇ ਵਿੱਚ ਸੁੱਟ ਰਹੀ ਹੈ। ਪੰਜਾਬ ਸਰਕਾਰ ਨੂੰ ਕੀ ਹੁਣ ਕੀ ਕਰਨਾ ਚਾਹੀਦਾ ਤੁਹਾਡੇ ਮੁਤਾਬਕ?
ਅਸੀਂ ਤਾਂ ਕਹਿੰਦੇ ਹਾਂ ਜੀ ਪੰਜਾਬ ਸਰਕਾਰ ਸਾਡੇ ਨਾਲ ਲੱਗੇ, ਕਿਉਂ ਇਹ ਸਿੱਟਦੇ ਨੇ? ਅਸੀਂ ਤਾਂ ਜਾਣਾ ਦਿੱਲੀ ਨੂੰ ਜਾਵਾਂਗੇ, ਰਸਤੇ ਤਾਂ ਇਹ ਜੇ ਸਾਡੇ ਕੰਨੀ ਇਹ ਆਉਣਗੇ ਤਾਂ ਅਸੀਂ ਇਹਨਾਂ ਨਾਲ ਐਂ ਕਰਾਂਗੇ, ਹਰਿਆਣੇ ਨਾਲ ਇਹ ਵੀ ਠੀਕ ਨਹੀਂ ਹੈਗਾ ਗੱਲ।
ਹੂੰ ਹੂੰ
ਸਾਨੂੰ ਜਾਣ ਦੇਣ, ਜੇ ਜਾਵਾਂਗੇ ਅਸੀਂ ਦਿੱਲੀ ਨੂੰ। ਦਿੱਲੀ ਤਾਂ ਸਭ ਦੀ ਸਾਂਝੀ ਹੈ, ਕਿਹੜਾ ਕੋਈ ਹਰਿਆਣੇ ਵਾਲੇ ਨੇ ਖੱਟੜ ਨੇ ਮੁੱਲ ਲਈ ਹੋਈ ਆ ਦਿੱਲੀ।
ਹੂੰ ਹਰਿਆਣੇ ਦੇ ਲੋਕ ਤਾਂ ਫਿਰ ਵੀ ਨਾਲ ਨੇ ਆਪਣੇ।
ਨਾਲ ਨੇ ਜੀ, ਨਾਲ ਨੇ, ਉਹ ਬਿਲਕੁਲ ਨਾਲ ਨੇ। ਕਿੰਨਾ ਕੁ ਚਿਰ ਕਰ ਲੂਗਾ, ਕੋਈ ਗੱਲ ਨਹੀਂ, ਸਾਰਾ ਹਰਿਆਣਾ ਨਾਲ ਹੀ ਹੈ।
ਲੋਕ ਤਾਂ ਸਾਰੇ ਨਾਲ ਹੀ ਆ। ਤੇ ਬਾਕੀ ਇਹ ਜਿਹੜਾ ਮੋਦੀ ਆ ਨਾ, ਮੋਦੀ ਕਾਰਪੋਰੇਟ ਘਰਾਣਿਆਂ ਦਾ, ਉਹ ਜਿਹੜੀ RSS ਆ ਨਾ, ਉਹ ਅਮੀਰਾਂ ਲਈ ਆ।
ਹੂੰ
ਉਹ ਅਸਲੀ ਚੀਜ਼ ਆ ਬਾਹਮਣਵਾਦ ਹਿੰਦੁਸਤਾਨ 'ਚ 1%। ਇਹ ਬਾਹਮਣਵਾਦ ਦਾ ਰੋਲ ਆ, ਹਿੰਦੂਆਂ ਦਾ ਰੋਲ ਨਹੀਂ ਹੈ।
ਹੂੰ
ਸਾਨੂੰ ਨਾ ਹਿੰਦੂਆਂ ਨੂੰ ਸਿੱਖਾਂ ਨਾਲ, ਨਾ ਸਿੱਖਾਂ ਨੂੰ ਮੁਸਲਮਾਨਾਂ ਨਾਲ। ਇਹ ਜਿਹੜਾ ਬਾਹਮਣਵਾਦ 1% ਆ, ਰਾਜ ਉਹਨਾਂ ਦਾ ਕਰਨਾ ਚਾਹੁੰਦੇ ਆ।
ਅੱਛਾ ਜੀ।
ਹਿੰਦੂਆਂ ਦਾ ਰਾਜ ਨਹੀਂ, ਹਿੰਦੂਆਂ ਦਾ ਰਾਜ ਤਾਂ ਡਰਾਮਾ ਹੈ, ਬਾਹਮਣਵਾਦ ਦਾ ਰਾਜ ਕਰਨਾ ਚਾਹੁੰਦੇ ਆ।
ਹੂੰ ਇਹ ਉੱਥੇ ਇਹ ਵੀ ਆਵਾਜ਼ ਉਠਾਈ ਜਾ ਰਹੀ ਹੈ ਕਿ ਜਿਹੜੇ ਮਤਲਬ ਉੱਥੇ ਪ੍ਰਦਰਸ਼ਨਕਾਰੀ ਨੇ, ਜਿਵੇਂ ਆਪਣੇ ਵਾਲੇ ਨੌਜਵਾਨ ਉੱਥੇ ਉਹ ਕਰ ਰਹੇ ਨੇ, ਤਾਂ ਜਿਹੜੇ ਉੱਧਰੋਂ RSS ਦੇ ਬੰਦੇ ਹੀ ਗੋਲੀਆਂ ਚਲਾ ਰਹੇ ਨੇ।
ਉਹ ਹਾਂ, ਉਹ ਦੇਖੋ ਇੱਕ ਗੱਲ ਹੋਰ ਆ, ਜਿਹੜੇ ਇਹ ਮੂਹਰੇ ਨੌਜਵਾਨ ਉੱਥੇ ਗਰਮੀ ਵੀ ਦਿਖਾ ਰਹੇ ਆ ਨਾ, ਇਹਦੇ ਵਿੱਚ ਹੀ ਕੋਈ 100 ਦੇ ਵਿੱਚ 5 ਉਹਨਾਂ ਦੇ ਹੀ ਐਡਜਸਟ ਕੀਤੇ ਹੋਏ ਆ।
ਹੂੰ ਹੂੰ
ਉਹੀ ਬੱਚੇ ਗਰਮ ਜਾ ਕੇ ਉੱਥੇ ਗਰਮੀ ਕਰਦੇ ਆ। ਅਸੀਂ ਸਮਝਾਏ ਸੀ ਉੱਥੇ ਵੀ ਜਿਹੜੀਆਂ ਤੁਸੀਂ ਇਹ ਗਲਤੀਆਂ ਕਰਦੇ ਆ ਨਾ, ਅੰਦੋਲਨ ਬਹੁਤ ਵਧੀਆ
ਹੂੰ ਹੂੰ ਸ਼ਾਂਤਮਈ ਅੰਦੋਲਨ।
ਆ, ਸ਼ਾਂਤਮਈ ਆ।
ਸ਼ਾਂਤਮਈ ਹੈ ਜੀ, ਸ਼ਾਂਤਮਈ ਹੈ।
ਬਾਕੀ ਨਾ ਪੰਜਾਬ ਦੇ ਲੋਕਾਂ ਨੂੰ ਹਿੰਦੂਆਂ ਨਾਲ, ਇਹ ਹਿੰਦੂਆਂ ਦਾ ਤਾਂ ਨਾਂ ਬੋਲਦੇ ਆ, ਹਿੰਦੂ ਕਿਤੇ ਸੌਖੇ ਆ?
ਹੂੰ
ਸਾਨੂੰ ਪਤਾ, ਅਸੀਂ ਕਿਸਾਨ ਜਥੇਬੰਦੀਆਂ 'ਚ 20-20 ਸਾਲ, 25-25 ਸਾਲ ਤੋਂ ਕੰਮ ਕੀਤਾ। ਹਿੰਦੂ ਜੇ ਸੌਖਾ ਹੋਵੇ ਤਾਂ ਯੂਪੀ 'ਚ ਹਿੰਦੂ ਕਿਉਂ ਨਹੀਂ ਸੌਖਾ?
ਹੂੰ
ਹਰਿਆਣੇ, ਇਹ ਹਿੰਦੂਆਂ ਦਾ ਨਾਂ ਬੋਲਦੇ ਆ।
ਸਾਡਾ ਭਾਈਚਾਰਾ ਹੈ ਜੀ, ਇਹ ਤਾਂ ਹਿੰਦੂ ਦਾ ਸਾਡਾ ਭਾਈਚਾਰਾ ਹੈ।
ਹਾਂ, ਹਿੰਦੂ ਸਿੱਖ ਦਾ ਭਾਈ ਲੋਕਾਂ ਨੂੰ ਲੜਾ ਕੇ ਆਪਦੇ ਮਸਲੇ ਹੱਲ ਕਰਨੇ ਚਾਹੁੰਦੇ ਆ।
ਹੂੰ ਇਹ ਜਿਹੜੀ ਰਾਜਨੀਤੀ ਵਰਤਦੇ ਨੇ ਇਹ।
ਹਾਂ, ਉਹ RSS ਨੇ ਮੋਦੀ ਤਾਂ ਇੱਕ, ਮੋਦੀ ਤਾਂ ਉਹਨਾਂ ਦੀ ਨਰਦ ਆ, ਮੋਦੀ ਕੁਛ ਨਹੀਂ ਹੈ, RSS ਦੀ ਗੇਮ ਆ ਸਾਰੀ।
ਹੂੰ ਮੋਹਨ ਭਾਰਗਵ ਜੀ।
ਹਾਂ, ਉਹ
ਹਾਂ, ਉਹ
ਭਾਗਵਤ।
ਮੋਹਨ ਭਾਰਤ ਦਾ ਜਿਹੜਾ।
ਪਤਾ ਮੋਹਨ ਭਗਵਤ ਕੀ ਆ, ਉਹ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਨੇ ਮੋਹਨ ਭਗਵਤ ਨੂੰ ਲਾਇਆ ਹੋਇਆ ਮੂਹਰੇ ਮੂਹਰੇ ਕਰਕੇ ਉਹਨਾਂ ਨੇ ਮੋਦੀ ਨੂੰ ਲਾਇਆ ਹੋਇਆ।
ਹੂੰ ਹੂੰ ਹੂੰ
ਇਹ ਕੰਨ ਐ ਪੁੱਠਾ ਕਰਕੇ ਫੜਦੇ ਆ, ਹੋਰ ਗੱਲ ਕੁਛ ਨਹੀਂ ਹੈ।
ਤੇ ਹੁਣ ਆਪਣੇ ਜਿਹੜਾ ਅੰਦੋਲਨ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੰਦੋਲਨ ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਵੀ ਸ਼ਾਂਤਮਈ ਰਹੇ, ਸੋਚ ਵੀ ਹੈ ਸਾਡੀ।
ਹੂੰ
ਇਹ ਅਸੀਂ ਜਿਹੜੀਆਂ ਲੋਕਾਂ ਦੇ ਹਾਲਤਾਂ ਨਾ, ਲੋਕਾਂ ਨੇ ਮਜਬੂਰੀਆਂ ਪੈਸੇ ਨੂੰ, ਲੋਕ ਵੈਸੇ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਹੀ ਸਾਰੇ ਲੋਕ ਔਖੇ ਹੀ ਆ। ਜਿਹੜਾ ਮੇਨ ਪੈਸਾ ਹੈ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਜਾ ਰਿਹਾ, ਦੂਜੇ ਲੋਕ ਤਾਂ ਔਖੇ ਹੀ ਆ ਸਾਰੇ, ਉਹ ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਮਾਨਸ ਉਹ ਇਸ ਪੱਧਰ 'ਤੇ ਸਾਰੇ ਲੋਕ ਔਖੇ ਹੀ ਆ।
ਹੂੰ ਜਦੋਂ ਤੋਂ ਨੋਟਬੰਦੀ ਜਾਂ ਕਰੋਨਾ ਆਇਆ, ਉਦੋਂ ਤੋਂ ਸਾਰਿਆਂ ਦਾ ਜਿਹੜਾ ਨਹੀਂ ਆਮ ਜਿਹੜਾ ਨੌਜਵਾਨ ਹੈ ਜਾਂ ਆਮ ਮਜ਼ਦੂਰ ਹੈ ਵਰਗ ਹੈ, ਚਾਹੇ ਕੋਈ ਛੋਟਾ ਜ਼ਿਮੀਂਦਾਰ ਹੈ, ਚਾਹੇ ਛੋਟਾ ਵਪਾਰੀ ਹੈ, ਉਹਦਾ ਲੱਕ ਤਾਂ ਟੁੱਟ ਗਿਆ ਨਾ।
ਉਹ ਸਾਰੇ ਉਹ ਡਰਾਮੇ ਆ, ਉਹ ਡਰਾਮੇ ਆ। ਹਾਂ, ਉਸ ਦੇਖੋ ਇੱਕ ਗੱਲ ਹੋਰ ਆ, ਸਾਨੂੰ ਇਉਂ ਉਮੀਦ ਆ ਜੇ ਵੱਡੇ ਮਾਲ ਬਣ ਗਏ ਨਾ, ਸਾਰੇ ਹਿੰਦੁਸਤਾਨ 'ਚ 3.5 ਕਰੋੜ ਦੁਕਾਨ ਆ ਛੋਟੀ ਮੋਟੀ, 3.5 ਕਰੋੜ, ਉਹ ਸਾਰੇ ਲੋਕ ਦਾ ਰੁਜ਼ਗਾਰ ਮਰ ਜੂਗਾ,
ਹੂੰ ਹੂੰ ਮਰ ਵੀ ਰਿਹਾ।
ਉਹ ਮਰ ਜੂਗਾ।
ਹੂੰ
ਇਹਨਾਂ ਨੂੰ ਐਵੇਂ ਭੁਲੇਖਾ ਹੈ, ਹਿੰਦੂਵਾਦ ਦਾ ਨਾਅਰਾ ਦੇ ਕੇ ਐਵੇਂ ਡਰਾਮਾ ਕਰਦੇ ਆ ਨਾ ਇਹਨਾਂ ਨੂੰ ਹਿੰਦੂਆਂ ਨਾਲ, ਇਹਨਾਂ ਨੂੰ ਪੈਸੇ ਨਾਲ।
ਜਿਹੜੇ ਹੁਣ ਮਾਲ ਬਣ ਗਏ ਵੱਡੇ ਵੱਡੇ, ਉਹਦੇ ਨਾਲ ਜਿਹੜਾ ਛੋਟਾ ਦੁਕਾਨਦਾਰ ਹੈ ਤੇ ਆਪਣੀਆਂ ਆਪਸ 'ਚ ਦੁਕਾਨਦਾਰ ਤੇ ਜਿਹੜਾ ਉਹ ਹੁੰਦਾ ਸੀ।
ਹਾਂ ਹਾਂ, ਦੇਖੋ ਅਸੀਂ ਘਰ ਦੇ ਜਿਹੜੇ ਦੁਕਾਨਦਾਰ ਸੀ ਉਹਨਾਂ ਤੋਂ ਉਧਾਰ ਫੜ ਲੈਂਦੇ ਸੀ, ਮਾਲ ਚੋਂ ਤਾਂ ਨਗਦੀ ਲਿਆਉਣਾ ਪੈਣਾ।
ਹਾਂ, ਉਹਦੇ 'ਚ ਉਹਦਾ ਹਾਂ, ਉਹਦੇ 'ਚੋਂ ਦੁਕਾਨਦਾਰ ਤੋਂ ਉਧਾਰ ਫੜਦੇ ਸੀ ਅਤੇ 6 ਮਹੀਨੇ ਦਾ ਉਧਾਰ ਹੁੰਦਾ ਸੀ ਤੇ ਆਪਸੀ ਸਾਂਝ ਹੁੰਦੀ ਸੀ, ਉਹ ਟੁੱਟ ਗਈ।
ਹਾਂ, ਇਹ ਛੋਟੇ ਦੁਕਾਨਦਾਰ ਅਸੀਂ, ਹਾਂ, ਉਹ ਟੁੱਟੀ ਜਾਣੀ ਉਹਨਾਂ ਦੀ ਵੀ।
ਰੁਜ਼ਗਾਰ ਉਹਨਾਂ ਦਾ ਵੀ ਜਾਣਾ।
ਹੂੰ
ਜਿਹੜੇ ਜੇ ਕੋਈ 5-10 ਲੱਖ ਰੁਪਏ ਦੀ ਦੁਕਾਨ ਕਰੀ ਬੈਠਾ, ਇਹ ਕੋਈ ਵਪਾਰੀ ਨਹੀਂ ਆ ਵੱਡਾ, ਇਹ ਤਾਂ ਪੇਟ ਪਾਲਣ ਵਾਲੀ ਕੰਮ ਆ ਇਹਨਾਂ ਦਾ।
ਹੂੰ ਕਿਤੇ ਨਾ ਕਿਤੇ ਵੀ ਮੋਦੀ ਨੇ ਸਾਰੇ ਪਾਸੇ ਹੀ ਫਰਕ ਪਾਇਆ ਵਾ।
ਉਹ ਜੀ ਉਹਨਾਂ ਦੀ ਨਰਦ ਖੜੀ ਕੀਤੀ ਹੋਈ ਆ ਕਾਰਪੋਰੇਟ ਘਰਾਣਿਆਂ ਦੀ।
ਹੂੰ
ਮੋਹਨ ਭਗਵਤ ਦੇ ਰਾਹੀਂ ਮੋਦੀ,
ਹੂੰ
ਉਹ ਕੰਨ ਸਿੱਧਾ ਨਹੀਂ ਫੜਦੇ ਤਰੀਕੇ ਨਾਲ। ਜਿਹੜੇ ਉਹਨਾਂ ਨੇ ਮੋਦੀ ਨੂੰ ਸਿੱਧਾ ਨਹੀਂ ਲਾਇਆ ਹੋਇਆ, ਉਹਨਾਂ ਨੇ ਮੋਹਨ ਭਗਵਤ ਦੇ ਰਾਹੀਂ ਮੋਦੀ ਲਾਇਆ ਹੋਇਆ। ਆਏ ਆ।
ਤੁਹਾਡਾ ਏਰੀਆ ਕਿਹੜਾ ਬਾਪੂ ਜੀ?
ਮੋਗਾ।
ਮੋਗਾ ਏਰੀਆ। ਤੁਹਾਡਾ ਜਿਹੜਾ ਆਪਣਾ ਮੇਨ ਆਪਣਾ ਆਗੂ ਆ, ਉਹ ਕੌਣ ਹੈ? ਤੁਸੀਂ ਕਿਹਦੇ ਅੰਡਰ ਆਏ ਹੋ?
ਅਸੀਂ ਰਾਣਾ ਜਨਰਲ ਸਕੱਤਰ ਪੰਜਾਬ ਦਾ, ਹਾਂ, ਉਹਦੇ ਅੰਡਰ ਆਉਂਦਾ ਸੀ।
ਅੱਛਾ ਜੀ। ਕਿਤੇ ਨਾ ਕਿਤੇ ਆਪਾਂ ਆਪਣੇ ਆਗੂਆਂ ਦੀ ਗੱਲ ਮੰਨੀ ਬੈਠੇ ਹਾਂ ਵੀ ਜਿਵੇਂ ਆਪਣੇ ਆਗੂ ਕਹਿਣਗੇ ਉਵੇਂ ਆਪਾਂ ਚੱਲਣਾ ਅਤੇ ਸ਼ਾਂਤਮਈ ਰਹਿਣਾ।
ਹਾਂ,
ਇਹ ਜਿਹੜਾ ਆਪਾਂ ਸ਼ਾਂਤਮਈ ਰਹਿ ਰਹੇ ਹਾਂ, ਇਹ ਕਿਤੇ ਨਾ ਕਿਤੇ ਉਹਨਾਂ ਨੂੰ ਚੁੱਭ ਰਿਹਾ।
ਦੇਖੋ ਜਿਹੜੇ ਹੁਣ ਉਹ ਬੰਬ ਜੇ ਸਿੱਟ ਰਹੇ ਸੀ, ਉਹ ਤਾਂ ਸਿੱਟ ਰਹੇ, ਉਹ ਨਹੀਂ ਦੂਜਾ ਪੰਨੂ ਬੋਲਿਆ ਸੀਗਾ, ਪੰਨੂ ਬੋਲਿਆ ਸੀ ਵੀ ਜਿੱਤ ਆਪਣੀ ਹੋਣੀ ਆ, ਆਪਾਂ ਜਿੱਤਣਾ, ਅੱਗੇ ਵੀ ਜਿੱਤੇ ਆ, ਹੁਣ ਵੀ ਜਿੱਤਣਾ।
ਹਾਂ, ਉਹ ਭੜਕਾਉਣ ਦੇ ਮਾਰੇ ਸੁੱਟ ਰਹੇ ਨੇ।
ਉਹ ਇਹਨਾਂ ਨੂੰ ਸੁਣ ਕੇ ਹੀ ਉਹਨਾਂ ਨੇ ਬੰਬ ਸਿੱਟਣ ਲੱਗ ਗਏ ਵੀ ਇਹ ਤਾਂ ਲੋਕਾਂ ਨੂੰ ਸ਼ਾਂਤ ਰਹਿਣ ਲਈ ਕਹਿੰਦੇ ਆ, ਸਮਝਦਾਰੀ ਨਾਲ ਚੱਲਣ ਲਈ ਕਹਿੰਦੇ ਆ। ਉਹ ਕਹਿੰਦੇ ਆਪਾਂ ਇਹਨਾਂ ਨੂੰ ਭੜਕਾ ਦਈਏ, ਬੱਚੇ ਭੜਕ ਜਾਂਦੇ ਆ, ਸਾਨੂੰ ਪਤਾ।
ਜਿੰਨੇ ਆਪਾਂ ਸ਼ਾਂਤ ਰਹਾਂਗੇ ਉਨਾ ਉਹਨਾਂ ਨੂੰ ਮੱਚਦੇ ਨੇ, ਉਹ ਉਨਾ ਉਹ ਮੱਚ ਰਹੇ ਨੇ।
ਹਾਂ, ਅਤੇ ਉਸੇ 'ਚ ਹੀ ਉਹਨਾਂ ਨੇ ਉਹ 5-7 ਮਿੰਟ ਹੀ ਪੰਨੂ ਬੋਲ ਕੇ ਹਟੇ ਸੀਗੇ, ਉਦੋਂ ਉਹਨਾਂ ਨੇ ਬੰਬ ਸਿੱਟਣ ਲੱਗ ਗਏ ਵੀ।
ਹੂੰ ਬੰਬ ਜਿਹੜੇ ਬਾਪੂ ਸਿੱਟੇ ਨੇ, ਉਹਦੇ ਚੋਂ ਅਸੀਂ ਨੌਜਵਾਨਾਂ ਨੂੰ ਦੇਖ ਕੇ ਆਏ ਹਾਂ, ਕਈਆਂ ਦੇ ਤਾਂ ਦੋਏ ਬਾਹਾਂ, ਦੋਏ ਲੱਤਾਂ, ਕਿਸੇ ਦੇ ਪੇਟ 'ਚ, ਕਿਸੇ ਦੀ ਪਿੱਠ ਦੇ ਵਿੱਚ ਗੋਲੀਆਂ ਦੇ ਸ਼ਰਲੇ ਵੱਜੇ ਹੋਏ ਨੇ।
ਨਹੀਂ, ਅਸੀਂ ਵੀ ਬੱਚਿਆਂ ਨੂੰ ਕਿਹਾ ਸੀਗਾ ਉੱਥੇ, ਨੌਜਵਾਨ ਮੁੰਡਿਆਂ ਨੂੰ, ਵੀ ਤੁਸੀਂ ਇੱਥੇ ਲੈਣਾ ਕੀ ਆ, ਪਿੱਛੇ ਰਹੋ, ਤੁਸੀਂ ਜਾਓ ਹੀ ਨਾ ਉਹਨਾਂ ਦੇ ਸਾਹਮਣੇ।
ਹੂੰ ਤੇ ਹੁਣ ਤੁਸੀਂ ਕੀ ਸੁਨੇਹਾ ਲਾਉਣਾ ਚਾਹੋਗੇ?
ਨਹੀਂ, ਅਸੀਂ ਤਾਂ ਸੁਨੇਹਾ ਨੌਜਵਾਨਾਂ ਨੂੰ ਚਾਹੁੰਦੇ ਹਾਂ।
ਹੂੰ
ਦੇਖੋ, ਅਸੀਂ ਤਾਂ, ਮੇਰੀ ਉਮਰ 70 ਸਾਲ ਆ, ਅਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਤੁਸੀਂ ਪਿੱਛੇ ਰਹੋ, ਸਿਆਣਪ ਨਾਲ ਕੰਮ।
ਹੂੰ
ਦੇਖੋ, ਜ਼ਿੰਦਗੀ ਜਿਨ੍ਹਾਂ ਨੇ ਟਾਈਮ ਲੰਘਾਇਆ ਹੁੰਦਾ ਉਹਨਾਂ ਨੂੰ ਤਜਰਬਾ ਹੁੰਦਾ।
ਹੂੰ
ਮੈਨੂੰ ਘੱਟੋ ਘੱਟ 20-22 ਸਾਲ ਹੋ ਗਏ ਜਥੇਬੰਦੀਆਂ 'ਚ ਕੰਮ ਕਰਦੇ ਨੂੰ। ਅਤੇ ਇਹ ਗੱਲ ਹੋਰ ਆ, ਜਿਹੜੇ ਨੌਜਵਾਨ ਮੁੰਡੇ ਆ ਇਹਨਾਂ ਦੇ ਅੰਦਰ ਗਰਮ ਖੂਨ, ਉਹ ਗਰਮ ਖੂਨ ਦੇ ਨਾਲ ਛੇਤੀ। ਹੁਣ ਐਤਵਾਰ ਦਾ ਟਾਈਮ ਦਿੱਤਾ ਹੋਇਆ ਮੌਕਾ, ਐਤਵਾਰ ਤੱਕ ਸਾਨੂੰ ਵੇਟ ਕਰਨੀ ਚਾਹੀਦੀ ਹੈ ਅਤੇ ਨੌਜਵਾਨਾਂ ਨੂੰ ਸਬਰ ਕਰਨਾ ਚਾਹੀਦਾ ਅਤੇ ਇਹ ਨਹੀਂ ਗੱਲ ਕਿਸੇ ਇੱਕ ਆਦਮੀ ਦੀ ਮੰਨਣੀ ਚਾਹੀਦੀ ਆ।
ਹੂੰ
ਅਤੇ ਗਰਮੀ ਨਾਲ ਅਸੀਂ ਕਰਕੇ ਕੀ ਕਰਾਂਗੇ?
ਕਿਤੇ ਨਾ ਕਿਤੇ ਜਿਹੜੇ ਬਜ਼ੁਰਗ ਨੇ, ਇਹਨਾਂ ਨੇ ਆਪਣੀ ਉਮਰ ਹੰਢਾ ਲਈ, ਇਹ ਵੀ ਇਹੀ ਤਜਰਬੇ ਨਾਲ ਕਹਿ ਰਹੇ ਨੇ ਕਿ ਆਪਾਂ ਨੂੰ ਨੌਜਵਾਨ ਆਗੂਆਂ ਦੀ ਗੱਲ ਉੱਤੇ ਫੁੱਲ ਚੜਾਉਣੇ ਚਾਹੀਦੇ ਨੇ, ਆਪਾਂ ਨੂੰ ਐਤਵਾਰ ਤੱਕ ਉਡੀਕ ਕਰਨੀ ਚਾਹੀਦੀ ਹੈ ਅਤੇ ਨੌਜਵਾਨਾਂ ਨੂੰ ਆਪਣਾ ਸੋਚ ਸਮਝ ਤੋਂ ਕੰਮ ਲੈ ਕੇ ਸ਼ਾਂਤਮਈ ਢੰਗ ਨਾਲ ਆਪਣਾ ਪ੍ਰਦਰਸ਼ਨ ਕਰਦੇ ਰਹਿਣਾ ਚਾਹੀਦਾ।
ਹਾਂ।
ਅੱਗੇ ਤੁਹਾਨੂੰ ਦਿਖਾਉਂਦੇ ਰਹਾਂਗੇ। ਧੰਨਵਾਦ।